ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲੋ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਆਪਣੇ ਪਿਆਰੇ ਪਿਆਰੇ ਫੁੱਲਾਂ ਨਾਲ। ਵੇਖ ਸਕਦੇ ਜੀ ਕਿੰਨੇ ਫਲਾਵਰ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ ਨੇ। ਤੇ ਇਹ ਵਾਲੇ ਅਸੀਂ ਨਵੇਂ ਲਾਏ ਨੇ ਫਲਾਵਰ ਤੇ ਬਹੁਤ ਜ਼ਿਆਦਾ ਸੋਹਣੇ ਨੇ। ਇਹਦਾ ਕਲਰ ਵੀ ਬਹੁਤ ਸੋਹਣਾ ਤੇ ਇਹਦੇ ਉੱਪਰ ਨਹੀਂ ਲੱਗੇ, ਲੱਗ ਕੇ ਜਿਹੜੇ ਹਟ ਗਏ ਨੇ। ਤੇ ਇਹ ਵੀ ਬਹੁਤ ਜ਼ਿਆਦਾ ਭਰੇ ਪਏ ਨੇ, ਤਿੰਨ ਚਾਰ ਰੰਗਾਂ ਦੇ ਫੁੱਲ ਬਹੁਤ ਵਧੀਆ ਖਿੜੇ ਪਏ ਨੇ। ਤੇ ਸਵੇਰੇ ਸਵੇਰੇ ਜਿਹੜੇ ਬਹੁਤ ਵਧੀਆ ਲੱਗਦੇ ਜਦੋਂ ਸਾਰੇ ਫੁੱਲ ਖਿੜੇ ਹੁੰਦੇ ਨੇ, ਤੇ ਫੁੱਲ ਜਿਹੜੇ ਹਰ ਇੱਕ ਨੂੰ ਪਸੰਦ ਹੁੰਦੇ ਨੇ, ਤੇ ਜਦੋਂ ਕਿਆਰੀਆਂ ਵਿੱਚ ਲੱਗੇ ਹੁੰਦੇ ਫਿਰ ਤਾਂ ਬਹੁਤ ਵਧੀਆ ਲੱਗਦੇ ਨੇ। ਤੇ ਇਹ ਵਾਲਾ ਜਿਹੜਾ ਵਾ ਫੁੱਲ, ਇਹ ਕਾਫੀ ਵੱਡਾ ਹੋ ਗਿਆ ਵਾ ਤੇ ਇਹਨੂੰ ਵੀ ਬਹੁਤ ਜ਼ਿਆਦਾ ਲੱਗਦੇ ਨੇ ਫੁੱਲ। ਤੇ ਜਿਹੜੇ ਹੁਣ ਫੁੱਲ ਖਿੜੇ ਨੇ ਉਹ ਸ਼ਾਮਾਂ ਨੂੰ ਥੱਲੇ ਡਿੱਗ ਜਾਂਦੇ ਨੇ ਤੇ ਫਿਰ ਦਿਨੇ ਅਗਲੀ ਸ਼ੁਰੂਆਤ ਮਾਰਨਿੰਗ ਟਾਈਮ ਫਿਰ ਖਿੜ ਜਾਂਦੇ ਨੇ ਤੇ ਖੁਸ਼ਬੂ ਬਹੁਤ ਵਧੀਆ ਇਹਨਾਂ ਪੀਲੇ ਫੁੱਲਾਂ ਦੀ ਆਉਂਦੀ ਹੈ। ਤੇ ਇਹਨਾਂ ਨੂੰ ਵੇਖੋ ਡੋਡੇ ਜਿਹੇ ਲੱਗ ਗਏ ਆ, ਬੀਜ ਵਗੈਰਾ ਪੈ ਗਿਆ। ਇਹ ਬੀਜ ਮੈਂ ਲਿਆ ਕੇ ਬੀਜਿਆ ਸੀ ਤੇ ਇਹਨੂੰ ਦੋ ਰੰਗਾਂ ਦੇ ਲੱਗਦੇ ਨੇ ਵੈਸੇ, ਤੇ ਇੱਕ ਰੰਗ ਦੇ ਹੀ ਅੱਜ ਲੱਗੇ ਵੈਸੇ, ਇੱਕ ਪੀਲਾ ਰੰਗ ਵਾ ਤੇ ਇੱਕ ਸੰਗਤਰੀ ਕਲਰ ਆ। ਦੋ ਬੂਟੇ ਇੱਕ ਥਾਂ ਲੱਗ ਗਏ ਨੇ ਤੇ ਇਹਨਾਂ ਨੂੰ ਜਦੋਂ ਦੋਵੇਂ ਲੱਗਦੇ ਫਿਰ ਬਹੁਤ ਵਧੀਆ ਲੱਗਦੇ ਨੇ। ਅੱਜ ਇਕੱਲੇ ਪੀਲੇ ਨੇ ਤੇ ਇੱਧਰ ਜਾਮਨੂ ਕਲਰ ਦੇ। ਤੇ ਇਹ ਵੀ ਜਿਹੜੀ ਉਹ ਨਵੀਂ ਕਿਆਰੀ ਬਣਾਈ ਆਪਾਂ, ਇਹ ਥੋੜ੍ਹੀ ਪੁਰਾਣੀ ਹੈ, ਇਹਦੇ ਵਿੱਚ ਵੀ ਵਿਰਲੇ ਵਿਰਲੇ ਹੋ ਗਏ ਨੇ ਤੇ ਇਹ ਵੀ ਬਹੁਤ ਜ਼ਿਆਦਾ ਭਰੇ ਨੇ ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਇਹ ਸਾਰੇ ਫਲਾਵਰ ਜਿਹੜੇ ਮੈਂ ਹੀ ਲਗਾਉਂਦੀ ਰਹਿੰਦੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਫੁੱਲਾਂ ਨਾਲ ਪਿਆਰ ਆ। ਤੇ ਇੱਧਰ ਵੇਖਦੇ ਹਾਂ ਕੀ ਕਰਦੇ ਪਏ ਨੇ ਸਰਦਾਰ ਜੀ, ਘਰ ਲੱਗੇ ਹੋਏ ਨੇ ਕੰਮ ਤੇ। ਤੇ ਇਹ ਬਣਾਉਣ ਲੱਗੇ ਨੇ ਚੁਬੱਚਾ ਨਹਾਉਣ ਵਾਲਾ ਪੂਲ, ਕਿਉਂਕਿ ਗਰਮੀ ਬੜੀ ਆ ਤੇ ਬੰਬੀ 'ਤੇ ਜਾਣਾ ਪੈਂਦਾ ਖੇਤ ਵਿੱਚ ਨਹਾਉਣ ਵਾਸਤੇ। ਤੇ ਇਹ ਜਿਹੜਾ ਘਰੇ ਕੰਮ ਲੱਗੇ ਨੇ ਆਪਣਾ ਪੂਲ ਵਗੈਰਾ ਬਣਾਉਣ ਨਹਾਉਣ ਵਾਸਤੇ, ਕਿਉਂਕਿ ਸੋਲਰ ਮੋਟਰ ਲੱਗ ਗਈ ਹੈ ਤੇ ਇਹਦੇ ਉੱਪਰ ਪੂਲ ਬਣਾ ਦੇਣਾ ਵਾ। ਤੇ ਇੱਧਰ ਕੰਮ ਚੱਲਦਾ ਪਿਆ ਵਾ। ਤੇ ਹੁਣ ਜੋਰਾਂ ਸ਼ੋਰਾਂ ਦੇ ਨਾਲ ਗਰਮੀ ਵੀ ਇੱਕ ਬਹੁਤ ਜ਼ਿਆਦਾ ਵਾ। ਤੇ ਇੱਧਰ ਮਟੀਰੀਅਲ ਵਗੈਰਾ ਜਿਹੜਾ ਉਹ ਬਣਦਾ ਪਿਆ ਵਾ। ਤੇ ਜਦੋਂ ਹੁਣ ਮਿਲਾਂਗੇ ਆਪਾਂ ਸ਼ਾਮਾਂ ਨੂੰ, ਕਿਉਂਕਿ ਜਦੋਂ ਥੋੜ੍ਹਾ ਕੰਮ ਹੋ ਜਾਊਗਾ ਫਿਰ ਤੁਹਾਨੂੰ ਦਿਖਾਵਾਂਗੇ।
ਮੋਤੀ ਲੋਕ ਦੀਆਂ ਬੱਧੀਆਂ ਹੜਾਵਾਂ ਤੇ ਰੰਡੀ ਹਿਰਦੇ ਪਾਤਈ ਮੁੰਦੀ ਤੇਰੇ ਗੋਹਾਈ
ਆਹ ਬੰਨੇ ਪਾਇਆ ਪਲਟਿਆ ਕਰੋ ਹਾਂ। ਆਹ ਬੰਨੇ ਜਾ ਪਾਣੀ ਲਿਆ ਯਾਰ।
ਲਿਆਉਣਾ ਆਈ ਵੀ।
ਇਸ ਤਰ੍ਹਾਂ ਲਓ ਜੀ, ਇਸ ਵੇਲੇ ਸੀਤਾ ਇੱਕ ਬਾਗ ਵਿੱਚ ਮਿਲਣ ਵਾਸਤੇ ਆਉਂਦੀ, ਆਖਿਆ ਸੀਆ ਜੀ ਦੇ ਮਿਲਣ। ਦਮੋਦਰ ਆਈ, ਸੰਗ ਸਹੇਲੀਆਂ ਲਿਆਈ, 9 ਲੱਖ ਤਾਰਾ ਸੋਵੇ ਬਦਨ ਮੇ ਤੇ ਝਿਲਮਲ ਝਿਲਮਲ ਕਰਦੀ ਮਹਿਲਾ ਚ ਆਈ। ਸੀਤਾ ਨੇ ਵਿਚਾਰ ਕੀਤੀ, ਜੇ ਅੱਜ ਇਹਦਾ ਮਾਣ ਨਾ ਤੋੜਿਆ, ਇਹਦਾ ਤਾਂ ਮੇਰੇ ਤੇ ਆਈ ਸਾਡੇ ਘਰੇ ਰਹਿਣੀ ਹੋ। ਉਸ ਵੇਲੇ ਜਦੋਂ ਤਾਨਾ ਮਾਰਿਆ ਤੇ ਸੀਤਾ ਨੇ ਜਵਾਬ ਦਿੱਤਾ।
ਲੋ ਜੀ, ਇੱਧਰ ਸਾਡਾ ਬਣ ਗਿਆ ਪੂਲ ਨਹਾਉਣ ਵਾਲਾ ਤੇ
ਬਣਦਿਆ ਬਣਿਆ ਹੀ ਆ।
ਬਣ ਡਿਆ ਵਾ।
ਬਣ ਗਿਆ।
ਜਦੋਂ ਪੂਰਾ ਤਿਆਰ ਹੋਊਗਾ ਫਿਰ ਵੀ ਦੱਸਾਂਗੇ। ਪੇਂਟ ਪੂੰਟ ਕਰਕੇ, ਪਲਸਤਰ ਕਰਕੇ ਅਜੇ ਤੇ ਤਿਆਰੀ ਹੁੰਦੀ ਪਈ ਹੈ। ਥੋੜਾ ਕੁ ਰਹਿ ਗਿਆ ਵਾਰ ਆਉਣ ਵਾਲੇ, ਯਾਨੀ ਕਿ ਅੱਜ ਕੰਪਲੀਟ ਹੋ ਜੂਗੀ ਇਹਦੀ ਚਿਣਾਈ, ਹੈਨਾ।
ਹੂੰ।
ਤੇ 4 ਫੁੱਟ ਉੱਚਾ ਕੀਤਾ ਵਾ ਤੇ ਲੰਬਾਈ ਜਿਹੜੀ 10 ਫੁੱਟ ਤੇ ਚੌੜਾਈ
ਹੂੰ। ਸੱਤ।
ਇਹ 10-7 ਦਾ ਬਣਾਇਆ ਵਾ ਤੇ 4 ਫੁੱਟ ਜਿਹੜਾ ਡੂੰਘਾ, ਕਾਫੀ ਵੱਡਾ। ਜਦੋਂ ਪੂਰਾ ਕੰਪਲੀਟ ਹੋ ਗਿਆ ਪੇਂਟ ਪੂੰਟ ਕਰਕੇ ਤੇ ਫਿਰ ਉਦੋਂ ਵੀ ਪੂਰਾ ਬਲੌਗ 'ਚ ਦੱਸਾਂਗੇ। ਅਜੇ ਤੇ ਚਿਣਾਈ ਹੁੰਦੀ ਪਈ ਤੇ ਇੱਧਰ ਆਪਾਂ ਪੌੜੀਆਂ ਲਾਉਣੀਆਂ ਠਾਹ ਨੂੰ
ਤਾਂ ਨਹੀਂ ਯਾਰ ਤੇਰਾ।
ਐਵੇਂ ਬੋਲੀ ਜਾਂਦੀ। ਹੂੰ।
ਸ਼ਾਮਾਂ ਨੂੰ, ਸ਼ਾਮਾਂ ਨੂੰ, ਹਨਾ।
ਹੂੰ।
ਘੱਟੋ ਘੱਟ 4-5 ਦਿਨ ਅਜੇ ਲੱਗ ਜਾਣੇ, ਹਨਾ, ਪੂਰੀ ਤਿਆਰੀ ਹੋਣ 'ਚ, ਪੇਂਟ ਵਗੈਰਾ ਸਾਰਾ ਕੁਛ।
ਉਹਦੇ ਹੂੰ।
ਨਿੰਗਾ ਜੇ ਉਹ ਵੀ ਨੱਟ ਢਿੱਲਾ ਈ। ਇੱਧਰ ਬੰਨੇ ਜੂ ਵਾਲਾ ਪੁੱਛੜ ਦਾ।
ਫਿਰ ਜਦੋਂ ਵਿੱਚ ਨਹਾਇਆ ਕਰਾਂਗੇ ਪਾਣੀ ਪਾ ਕੇ, ਕਿੰਨਾ ਮਜ਼ਾ ਆਇਆ ਕਰੂਗਾ।
ਇੱਧਰ ਵਾਲਾ ਤੇਰੇ ਬੰਨੇ ਵਾਲਾ ਹੋ ਗਿਆ।
ਲਓ ਜੀ, ਇੱਧਰ ਪੂਲ ਤਿਆਰ ਹੋ ਗਿਆ, 4 ਫੁੱਟ ਉੱਚਾ ਤੇ ਬਾਕੀ ਲੰਬਾਈ ਤੁਹਾਨੂੰ ਪਤਾ ਹੀ ਆ। ਤੇ ਇੱਧਰ ਲਾਤੀਆਂ ਪੌੜੀਆਂ, ਇੱਧਰੋਂ ਦੀ ਪਾਣੀ ਜਾਇਆ ਕਰੂਗਾ ਤੇ ਪਲਸਤਰ ਹੋਣ ਵਾਲਾ ਰਹਿ ਗਿਆ ਵਾ। ਫਿਰ ਪਲਸਤਰ ਕਰਕੇ, ਪੇਂਟ ਕਰਕੇ ਤੇ ਫਿਰ ਤੁਹਾਨੂੰ ਇਹ ਵੀ ਦਿਖਾਵਾਂਗੇ ਜਦੋਂ ਪੇਂਟ ਪੂੰਟ ਵਗੈਰਾ ਹੋ ਜਾਊਗਾ। ਤੇ ਪਰ ਡੈਡੀ ਜੀ ਸਾਡੇ ਨਾਰਾਜ਼ ਆ ਵੀ ਤੁਸੀਂ ਜਿਹੜਾ ਇਹ ਪੂਲ ਬਣਾਇਆ ਚੁਬੱਚਾ, ਪੰਜਾਬੀ ਵਿੱਚ ਇਹਨੂੰ ਚੁਬੱਚੇ ਕਹਿੰਦੇ ਆ, ਵੀ ਡੰਗਰ ਪਾਣੀ ਨਹੀਂ ਪੀ ਸਕਦੇ, ਲੀੜਾ ਕੱਪੜਾ ਨਹੀਂ ਧੋ ਸਕਦੇ, ਤੁਸੀਂ ਇੰਨਾ ਡੂੰਘਾ ਬਣਾ ਦਿੱਤਾ।
ਤੇ ਪੁਰਾਣੇ ਬੰਦਿਆਂ ਦੀ ਹੋਰ ਸੋਚ ਆ ਤੇ ਨਵੇਂ ਬੱਚਿਆਂ ਦੀ ਹੋਰ ਸੋਚ ਆ। ਉਹ ਕਹਿੰਦੇ ਆਪਾਂ ਨੇ ਨਹਾਉਣ ਵਾਸਤੇ ਬਣਾਇਆ, ਆਪਾਂ ਡੰਗਰਾਂ ਨੂੰ ਪਾਣੀ ਡਾਹੁਣ ਵਾਸਤੇ ਨਹੀਂ ਬਣਾਇਆ। ਤੇ ਉਹ ਕਹਿੰਦੇ ਇਹਦਾ ਕੀ ਸੁੱਖ ਆ ਫਿਰ, ਵੀ ਜੇ ਪਾਣੀ ਵੀ ਨਹੀਂ ਡੰਗਰ ਪੀ ਸਕਦੇ। ਤੇ ਇਹਨੂੰ ਹੁਣ ਪੂਰਾ ਤਿਆਰ ਕੀਤਾ ਜਾਵੇਗਾ, ਪਲਸਤਰ ਕਰਕੇ, ਪੇਂਟ ਵਗੈਰਾ ਕਰਕੇ, ਫਿਰ ਬਹੁਤ ਵਧੀਆ ਬਣੂਗਾ ਇਹ। ਤੇ ਪਰ ਇਹਦੇ ਵਿੱਚ ਇਹ ਆ ਵੀ ਇੰਨੇ ਡੂੰਘੇ ਵਿੱਚ ਨਾ ਤੇ ਡੰਗਰ ਪਾਣੀ ਪੀ ਸਕਦੇ ਆ, ਲੀੜਾ ਕੱਪੜਾ ਚਲੋ ਧੁੱਪ ਜਾਣਾ ਇਹ ਤੇ ਸੌਖਾ। ਤੇ ਇੱਧਰ ਵੀ ਝੋਨਾ ਲਾ ਤਾ। ਕਾਫੀ ਦਿਨਾਂ ਬਾਅਦ ਬਲੌਗ ਪੈਣ ਲੱਗਾ ਵੇ, ਮੈਂ ਪਾਇਆ ਨਹੀਂ ਸੀ ਹੈਗਾ। ਤਾਂ ਪੌੜੀਆਂ ਤੋਂ ਜਦੋਂ ਪਾਣੀ ਲੱਥਦਾ ਫਿਰ ਬਹੁਤ ਵਧੀਆ ਲੱਗਦਾ। ਤੇ ਲਓ ਜੀ, ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ।